Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। MP ਸਰਬਜੀਤ ਸਿੰਘ ਖਾਲਸਾ ਨੇ ਇੱਕ ਮੀਟਿੰਗ ਸੱਦੀ ਹੈ, ਸੋ ਹਾਲਾਂਕਿ ਇਸ ਮੀਟਿੰਗ ਦਾ ਏਜੰਡਾ ਕੀ ਹੈ, ਇਹਦੇ ਬਾਰੇ ਕੁਝ ਵੀ ਸਪਸ਼ਟ ਨਹੀਂ ਹੋਇਆ, ਪਰ ਜੇ ਗੱਲ ਕਰੀਏ ਤਾਂ ਆਰ ਪਾਰ ਦੀ ਲੜਾਈ ਦਾ ਸ਼ਾਇਦ ਐਲਾਨ ਕਰਨਾ ਬਾਕੀ ਹੈ। ਸੋ ਹਾਲਾਂਕਿ ਬਿਗ ਨਿਊਜ਼ ਹੈ, Amritpal singh ਖਾਲਸਾ ਜੀ ਤੇ ਵਿਚਾਰ ਵੀ ਹੋਏਗੀ ਔਰ ਜੋ ਫਰੀਦਕੋਟ ਦੇ ਲੋਕਾਂ ਦੇ ਕੁਝ ਮੁੱਦੇ ਨੇ, ਹਾਲਾਂਕਿ ਨੌ ਹਲਕਿਆਂ ਦੇ ਜਿਹੜੇ ਮੁੱਦੇ ਨੇ ਉਹ ਲੋਕਾਂ ਦੇ ਨਾਲ ਮੁਲਾਕਾਤ ਹੋਏਗੀ। ਸੋ ਉਹਨਾਂ ਦੇ MP ਜਿਹੜੇ ਨੇ ਸਰਬਜੀਤ ਸਿੰਘ ਖਾਲਸਾ ਨੇ, ਜੋ ਰਸਮੀ ਤੌਰ ਤੇ MP ਬਣ ਚੁੱਕੇ ਨੇ ਸਹੁੰ ਚੁੱਕਣ ਤੋਂ ਬਾਅਦ, ਤੇ ਉਹਨਾਂ ਲੋਕਾਂ ਨੇ ਨੌ ਹਲਕਿਆਂ ਨੇ ਮਿਲ ਕੇ ਸਰਬਜੀਤ ਸਿੰਘ ਖਾਲਸਾ ਨੂੰ ਜਿਤਾਇਆ ਹੈ। ਸੋ ਗੱਲ ਕਰੀਏ ਸਰਬਜੀਤ ਸਿੰਘ ਖਾਲਸਾ ਜਿਹੜੇ ਨੇ ਉਹ ਕਾਫੀ ਐਕਸਾਈਟਡ ਨੇ, ਲੋਕਾਂ ਨੂੰ ਮਿਲ ਰਹੇ ਨੇ ਤੇ ਲੋਕ ਵੀ ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਜਿਹੜੀਆਂ ਨੇ ਦੱਸ ਰਹੇ ਨੇ। ਤੇਰਾਂ ਤਰੀਕ ਨੂੰ ਅਰਜਨ ਕੈਸਲ ਦੇ ਵਿੱਚ ਜਿਹੜੀ ਹੈ ਮੀਟਿੰਗ ਸੱਦੀ ਗਈ ਹੈ। ਹਾਲਾਂਕਿ ਤੇਰਾਂ ਤਰੀਕ ਨੂੰ ਦੁਪਹਿਰ ਬਾਰਾਂ ਵਜੇ ਅਰਜਨ ਕੈਸਲ ਦੇ ਵਿੱਚ ਸਰਬਜੀਤ ਸਿੰਘ ਖਾਲਸਾ MP ਜਿਹੜੇ ਨੇ ਪਹੁੰਚ ਰਹੇ ਨੇ ਤੇ ਉਹਨਾਂ ਨੇ ਇਹ ਜਾਣਕਾਰੀ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਜਿੰਨੇ ਵੀ ਸਾਡੇ ਚਾਹਣ ਵਾਲੇ ਨੇ ਜਾਂ ਕੁਝ ਮੁੱਦੇ ਨੇ ਲੋਕਾਂ ਦੇ, ਹਾਲਾਂਕਿ ਉਹ ਉੱਥੇ ਪਹੁੰਚਣ ਤੇ ਜਿਹੜੀਆਂ ਉਹਨਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ, ਦਰਪੇਸ਼ ਸਮੱਸਿਆਵਾਂ ਨੇ, ਉਹਨਾਂ ਦਾ ਮੌਕੇ ਤੇ ਨਿਪਟਾਰਾ ਵੀ ਕੀਤਾ ਜਾਏਗਾ। ਔਰ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਲੋਕ ਆਪਣੀਆਂ ਜੋ ਮੁਸ਼ਕਲਾਂ ਨੇ ਉਹਨਾਂ ਨੂੰ ਸੁਣਾ ਸਕਦੇ ਨੇ। ਹਾਲਾਂਕਿ ਉੱਥੇ ਉਹ ਮਿਲਣਗੇ, ਹਰ ਇੱਕ ਦੀ ਗੱਲਬਾਤ ਜਿਹੜੀ ਹੈ ਖੁੱਲ੍ਹੇ ਤਰੀਕੇ ਦੇ ਨਾਲ ਸੁਣਨਗੇ। ਇਹ ਗੱਲ ਜਿਹੜੀ ਹੈ ਬਿਲਕੁਲ MP ਸਰਬਜੀਤ ਸਿੰਘ ਖਾਲਸਾ ਨੇ ਐਲਾਨ ਕੀਤਾ। ਹੁਣ ਜੇ ਸੂਤਰਾਂ ਦੀ ਮੰਨੀਏ ਤਾਂ ਸੂਤਰਾਂ ਦਾ ਕਹਿਣਾ ਹੈ ਕਿ ਭਾਈ Amritpal singh ਖਾਲਸਾ ਜਿਹੜੇ ਨੇ ਉਹਨਾਂ ਤੇ ਵਿਚਾਰ ਚਰਚਾ ਵੀ ਹੋਵੇਗੀ। ਹਾਲਾਂਕਿ Amritpal singh ਹੋਰਾਂ ਨੂੰ ਸਹੁੰ ਚੁਕਾਉਣ ਦੀ ਵਿੱਚ ਜੇ ਗੱਲ ਕਰੀਏ ਸਭ ਤੋਂ ਵੱਡਾ ਰੋਲ MP ਸਰਬਜੀਤ ਸਿੰਘ ਖਾਲਸਾ ਹੋਰਾਂ ਦਾ। ਇਹਨਾਂ ਨੇ ਸਪੀਕਰ ਦੇ ਨਾਲ ਗੱਲਬਾਤ ਕੀਤੀ, ਨਿੱਜੀ ਮੀਟਿੰਗ ਕੀਤੀ। ਉਸ ਤੋਂ ਬਾਅਦ ਸਰਬਜੀਤ ਸਿੰਘ ਖਾਲਸਾ ਨੇ ਸਪੀਕਰ ਸਾਹਿਬ ਨੂੰ ਜਿਹੜਾ ਹੈ ਉਹ ਬੇਨਤੀ ਕੀਤੀ ਕਿ Amritpal singh ਹੋਰਾਂ ਨੂੰ ਸਹੁੰ ਚੁਕਾਈ ਜਾਵੇ। ਭਾਈ Amritpal singh ਹੋਰਾਂ ਨੇ ਜਿਹੜੀ ਹੈ ਸਹੁੰ ਚੁੱਕੀ ਹੈ ਤੇ ਉਸ ਦੇ ਪਿੱਛੇ ਸਰਬਜੀਤ ਸਿੰਘ ਖਾਲਸਾ ਦਾ ਵੱਡਾ ਹੱਥ ਹੈ। ਤੇ ਗੱਲ ਕਰੀਏ ਤਾਂ ਸਰਬਜੀਤ ਸਿੰਘ ਖਾਲਸਾ ਨੂੰ ਇਸ ਦਾ ਸਿਹਰਾ ਜਾਂਦਾ ਹੈ, ਜਿੱਤ ਦਾ ਸਿਹਰਾ ਜਾਂਦਾ ਹੈ। ਹਾਲਾਂਕਿ Amritpal singh ਹੋਰਾਂ ਨੂੰ ਜਿਹੜੀ ਹੈ ਇਹਨਾਂ ਵੱਲੋਂ ਸਹੁੰ ਚੁਕਾਈ ਗਈ ਹੈ। ਔਰ ਦੂਜੇ ਪਾਸੇ ਜੇ ਗੱਲ ਕਰੀਏ ਭਾਈ Amritpal singh ਨੂੰ ਮਿਲਣ ਦੇ ਲਈ ਉਤਾਵਲੇ ਨੇ ਸਰਬਜੀਤ ਸਿੰਘ ਖਾਲਸਾ। ਸੂਤਰਾਂ ਦੀ ਮੰਨੀਏ ਤਾਂ ਕਿਹਾ ਜਾ ਰਿਹਾ ਹੈ ਕਿ ਇਸ ਮੀਟਿੰਗ ਦੇ ਵਿੱਚ Amritpal singh ਖਾਲਸਾ ਜੀ ਬਾਰੇ ਵੀ ਗੱਲ ਹੋਏਗੀ ਔਰ ਸਮੂਹ ਕਾਰਜ ਜਿਹੜੇ ਲੋਕਾਂ ਦੇ ਨੇ ਉਹਨਾਂ ਬਾਰੇ ਗੱਲ ਹੋਏਗੀ। ਔਰ ਜੇ ਗੱਲ ਕਰੀਏ ਤਾਂ ਸ਼ਾਇਦ ਲੋਕਾਂ ਦਾ ਧੰਨਵਾਦ ਵੀ ਜਿਹੜਾ ਇਸ ਮੀਟਿੰਗ ਦੇ ਵਿੱਚ ਕੀਤਾ ਜਾਏਗਾ, ਕਿਉਂਕਿ ਵੱਡੀ ਲੀਡ ਦੇ ਨਾਲ ਆਪ ਦੇ ਕਰਮਜੀਤ ਅਨਮੋਲ ਨੂੰ ਹਰਾ ਕੇ MP ਬਣੇ ਨੇ ਸਰਬਜੀਤ ਸਿੰਘ ਖਾਲਸਾ, ਕਿਉਂਕਿ ਲੋਕਾਂ ਨੇ ਬਾਲੀਵੁੱਡ ਸਿਤਾਰਿਆਂ ਦੀ ਵੀ ਪਰਵਾਹ ਨਾ ਕਰਦੇ ਹੋਏ ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਵੱਡੇ ਬਾਲੀਵੁੱਡ ਸਟਾਰ ਆਏ, ਸਿੰਗਰ ਆਏ, ਹਾਲਾਂਕਿ ਗਾਇਕ ਆਏ, ਕਲਾਕਾਰ ਆਏ ਤੇ ਉਹ ਸਿਤਾਰੇ ਆਏ ਜਿਨ੍ਹਾਂ ਨੂੰ ਲੋਕੀ ਫਿਲਮਾਂ ਸਕਰੀਨਾਂ ਤੇ ਦੇਖਦੇ ਨੇ, ਤੇ ਫਰੀਦਕੋਟ ਦੇ ਲੋਕਾਂ ਨੇ ਉਹਨਾਂ ਨੂੰ ਨਕਾਰਿਆ ਤੇ ਆਖਰ ਕਰਮਜੀਤ ਅਨਮੋਲ ਨੂੰ ਜਿਹੜਾ ਹੈ ਪਾਸੇ ਕਰਕੇ ਉਹਨਾਂ ਨੇ ਸਰਬਜੀਤ ਸਿੰਘ ਹੋਰਾਂ ਨੂੰ ਪਹਿਲ ਦਿੱਤੀ, ਬੇਅੰਤ ਸਿੰਘ ਦੇ ਪੁੱਤਰ ਨੂੰ ਪਹਿਲ ਦਿੱਤੀ। ਬੇਅੰਤ ਸਿੰਘ ਉਹ ਜਿਸ ਨੇ ਕਿ ਇੰਦਰਾ ਗਾਂਧੀ ਨੂੰ ਮਾਰ ਕੇ ਢੱਠੇ ਹੋਏ ਅਕਾਲ ਤਖਤ ਸਾਹਿਬ ਦਾ ਬਦਲਾ ਲਿਆ ਸੀ। ਸਰਬਜੀਤ ਸਿੰਘ ਖਾਲਸਾ ਆਜ਼ਾਦ ਚੋਣ ਜਿੱਤੇ ਨੇ ਫਰੀਦਕੋਟ ਤੋਂ ਲੋਕ ਸਭਾ ਦੀ, ਹਾਲਾਂਕਿ MP ਬਣੇ ਨੇ ਤੇ ਕਿਤੇ ਨਾ ਕਿਤੇ ਇਸ ਮੀਟਿੰਗ ਦੇ ਵਿੱਚ ਉਹ ਲੋਕਾਂ ਦਾ ਧੰਨਵਾਦ ਵੀ ਕਰਨਗੇ ਔਰ ਜਿਹੜੀਆਂ ਲੋਕਾਂ ਦੀਆਂ ਕੁਝ ਮੁਸ਼ਕਲਾਂ ਨੇ ਉਹ ਬਿਲਕੁਲ ਸੁਣਨਗੇ। ਤੇ ਹਾਲਾਂਕਿ ਲੋਕਾਂ ਦੇ ਨਾਲ ਜਿਹੜਾ ਰਾਬਤਾ ਕਾਇਮ ਕਰਨ ਦਾ ਇਹ ਸਭ ਤੋਂ ਵਧੀਆ ਤਰੀਕਾ ਹੈ, ਲੋਕਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਮਿਲਣਾ ਤੇ ਉਹਨਾਂ ਦੇ ਨਾਲ ਗੱਲਬਾਤ ਕਰਨੀ। ਸਰਬਜੀਤ ਸਿੰਘ ਖਾਲਸਾ ਦਾ ਮੰਨਣਾ ਹੈ ਕਿ ਅਸੀਂ ਸੰਗਤ ਨੂੰ ਸਮਰਪਿਤ ਹਾਂ ਤੇ ਜੋ ਵੀ ਕੋਈ ਗੱਲਬਾਤ ਹੈ ਉਹ ਸਾਡੇ ਨਾਲ ਮਿਲ ਕੇ ਕੀਤੀ ਜਾ ਸਕਦੀ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।